ਦੇ ਨਾਲ ਜਿਹੜਾ ਪੁਲਿਸ ਵੱਲੋਂ ਇਹ ਆਪਸ ਦੇ ਵਿੱਚ ਇਤਿਹਾਸ ਨਹੀਂ ਹੋਈ ਹੈ ਤੇ ਇਹ ਵੀ ਇਲਜ਼ਾਮ ਲਗਾਇਆ ਗਿਆ ਕੁਝ ਅਰੋਹੀ ਦੇ ਅਗੋਂ ਕਿ ਉਸ ਵੱਲੋਂ ਬੜੇ ਦਖਸ਼ਾਨਾ ਤਰੀਕੇ ਨਾਲ ਕੁੱਟ ਮਾਰ ਕੀਤੀ ਲਾਠੀ ਚਾਰਜੀ ਕਰਕੇ ਕਿ ਪੁਲਿਸ ਦਾ ਪੱਖ ਜਿਹੜਾ ਜੀ ਮੈਂ ਇਦਨਾ ਤੁਹਾਡੀ ਨਾਲ ਸਾਰੇ ਦੇ ਨਾਲ ਤਫਸੀਲ ਨਾਲ ਮੈਂ ਸਾਂਝਾ ਕਰਦਾ ਹੈ ਕਿ ਪਰਸੋਂ ਸ਼ਾਮ ਨੂੰ ਇਹ ਇੱਥੇ ਆਏ ਸੀਗੇ ਧਰਨਾ ਦੇਣ ਵਾਸਤੇ ਤੇ ਪਰਸੋਂ ਸ਼ਾਮ ਨੂੰ ਸਾਡੇ ਐਸਐਚਓ ਸਾਹਿਬ ਦੇ ਨਾਲ ਇਹਦੀ ਮੀਟਿੰਗ ਹੋਈ ਸੀ ਇਹਨਾਂ ਨੇ ਕਿਹਾ ਸੀਗੇ ਅਸੀਂ ਤੁਹਾਡੀ ਮੀਟਿੰਗ ਕਰਾ ਦੇਾਂਗੇ لیکن کل صبح یہ بنا کسی ਨੂੰ ਦੱਸੇ یا کوئی ਗੱਲ ਕੀਤੀ ਸਾਡੇ ਨਾਲ ਇਹਨੇ ਗੱਲ ਕੀਤੀ ہوئی ਸੀ ਇਹਨਾਂ ਨੇ ਜਾ ਕੇ ਢੇਰਪਿੰਡ ਦੀ ਟੈਂਕੀ ਦੇ ਉੱਤੇ ਮੋਰਚਾ ਲਾ ਲਿਆ ਆਪਣਾ ਬਿਨਾਂ ਦੱਸੇ ਪੁੱਛੇ ਟੈਂਕੀ ਤੇ ਚੜ ਗਏ ਤੇ ਉੱਥੇ ਜਾ ਕੇ ਆਪਣਾ ਪ੍ਰਦਰਸ਼ਨ ਸ਼ੁਰੂ ਕਰਤਾ ਉਸ ਤੋਂ ਬਾਅਦ ਢੇਰਪਿੰਡ ਦੀ ਜਿਹੜੀ ਪੰਚਾਇਤ ਸੀਗੀ ਨਗਰ ਨਿਵਾਸੀ ਸੀਗੇ ਉਹ ਇਹਨਾਂ ਨੂੰ ਸਾਡੇ ਕੋਲ ਆਏ ਉਹਨਾਂ ਨੇ ਮਤਾ ਵੀ ਪਾਇਆ ਔਰ ਮਤਾ ਪਾ ਕੇ ਉਹਨਾਂ ਨੇ ਸਾਡੇ ਕੋਲ ਕੰਪਲੇਂਟ ਵੀ ਦਿੱਤੀ ਵੀ ਇਹ ਉੱਥੇ ਕਰਕੇ ਨੁਇਸੈਂਸ ਕ੍ਰੀਏਟ ਕਰਦੇ ਹੈਗੇ ਆ ਉਸ ਤੋਂ ਬਾਅਦ ਫਿਰ ਐਸਐਚਓ ਸਾਹਿਬ ਗਏ ਮੈਂ ਗਿਆ ਖੁਦ ਉੱਥੇ ਜਾ ਕੇ ਇਹਨਾਂ ਨੂੰ ਟੈਂਕੀ ਤੋਂ ਸੀ ਸਮਝਾ ਕੇ ਥੱਲੇ ਉਤਾਰਿਆ ਇਹਨਾਂ ਨੂੰ ਅਗੇ ਨੇ ਇਹ ਕਿਹਾ ਕਿ ਤੁਸੀਂ ਇਹ ਕੰਮ ਨਾ ਕਰੋ ਤੁਹਾਡੀ ਜਿਹੜੀ ਮੰਡੇ ਨੂੰ ਅਸੀਂ ਮੀਟਿੰਗ ਕਰਾ ਦੇਵਾਂਗੇ ਕਿਉਂਕਿ ਨੇਚਰਲੀ ਵੀਕਐਂਡ ਸੀਗਾ ਤੇ ਇਹਨਾਂ ਨੂੰ ਇਹਨਾਂ ਨੂੰ ਇਹ ਦੇ ਦਿੱਤਾ ਅਸੀਂ ਆਸ਼ਵਾਸਨ ਦਿੱਤਾ ਕਿ ਤੁਹਾਡੀ ਮੰਡੇ ਮੀਟਿੰਗ ਹੋ ਜੇਗੀ ਕੰਸਰਨ ਡਿਪਾਰਟਮੈਂਟ ਦੇ ਨਾਲ ਜਿਹੜੇ ਵੀ ਅਫਸਰ ਨਾਲ ਤੁਸੀਂ ਮਿਲਣਾ ਚਾਹੁੰਦੇ ਹੋ ਜੋ ਵੀ ਤੁਹਾਡੀਆਂ ਗ੍ਰਿਵੈਂਸਸ ਹੈਗੀਆਂ ਉਸ ਤੋਂ ਬਾਅਦ ਟੈਂਕੀ ਤੋਂ ਬਾਅਦ ਉਹ ਕਰੀਬ 2 2.5 3 ਘੰਟੇ ਬਾਅਦ ਇੱਕਦਮ ਇਹਨਾਂ ਨੇ ਫੇਰ ਬਿਨਾਂ ਹੀ ਕਿਸੇ ਦੇ ਕਿਸੇ ਨਾਲ ਕੋਈ ਪ੍ਰੋਵੋਕ ਨਹੀਂ ਕੋਈ ਗੱਲ ਨਹੀਂ ਬਾਤ ਨਹੀਂ ਇਹਨਾਂ ਨੇ ਜਾ ਕੇ ਆਪਣਾ ਜਿਹੜਾ ਮੋਰਚਾ ਉਹ ਸੜਕ ਦੇ ਵਿੱਚ ਲਾ ਦਿੱਤਾ ਹਾਈਵੇ ਤੁਹਾਨੂੰ ਪਤਾ ਕਿ ਜਿੱਦਾਂ ਆਪਾਂ ਸਾਰੇ ਜਾਣਦੇ ਆ ਕਿ ਇਹ ਇੰਟਰਸਟੇਟ ਹਾਈਵੇ ਆ ਹਿਮਾਚਲ ਨੂੰ ਜੋੜਦਾ ਹੈਗਾ ਔਰ ਮੋਰਓਵਰ ਜਿਹੜਾ ਤੁਹਾਨੂੰ ਪਤਾ ਕਿ ਹਾਰਵੈਸਟਿੰਗ ਸੀਜ਼ਨ ਹੈਗਾ ਜ਼ਿਮੀਦਾਰਾਂ ਦੀ ਵੀ ਬਹੁਤ ਆਵਾਜ਼ ਆਈ ਹੈਗੀ ਆ ਤੇ ਮਤਲਬ ਇਹਨਾਂ ਨੂੰ ਅਸੀਂ ਪਹਿਲਾਂ ਦੋ ਵਾਰੀ ਇਹਨਾਂ ਨੂੰ ਕਿਹਾ ਵੀ ਇਹ ਕੰਮ ਤੁਸੀਂ ਨਾ ਕਰੋ ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਚੱਕਣ ਲੱਗੇ ਹੈਗੇ ਆ ਉਹਨਾਂ ਨੂੰ ਕੋਈ ਲਾਠੀ ਚਾਰਜ ਨਹੀਂ ਹੋਇਆ ਤੁਸੀਂ ਕੋਈ ਵੀ ਵੀਡੀਓਜ਼ ਦੇਖ ਲਓ ਕੋਈ ਇਹਨਾਂ ਨੂੰ ਲਾਠੀ ਚਾਰਜ ਨਹੀਂ ਹੋਇਆ ਅਸੀਂ ਮਿਨੀਮਮ ਜਿਹੜਾ ਸੀਗਾ ਕਰ ਸਕਦੇ ਸੀਗੇ ਭਈ ਇਹਨਾਂ ਨੂੰ ਸੜਕ ਤੋਂ ਕਿਉਂਕਿ ਲੋਡ ਡਾਟਰ ਮੈਂਟੇਨੈਂਸ ਹੀ ਕਰਨਾ ਹੀ ਕਰਨਾ ਹੈਗਾ ਹਾਈਵੇ ਦੇ ਉੱਤੇ ਤੇ ਅਸੀਂ ਕਿਸੇ ਨੂੰ ਅਲਾਉ ਨਹੀਂ ਕਰਾਂਗੇ ਬਿਲਕੁਲ ਵੀ ਕਿਸੇ ਵੀ ਹਾਲਤ ਦੇ ਵਿੱਚ ਕਿ ਹਾਈਵੇ ਜੈਮ ਕੀਤਾ ਜਾਏ ਔਰ ਇੰਟਰਸਟੇਟ ਹਾਈਵੇ ਆ ਤੇ ਉਸ ਕਰਕੇ ਜਦੋਂ ਇਹਨਾਂ ਨੂੰ ਉਠਾਇਆ ਗਿਆ ਹੈਗਾ ਤੇ ਉਹਦੇ ਵਿੱਚ ਕੋਈ ਵੀ ਇਹੋ ਜੀ ਕੋਈ ਬਰੂਟਲ ਕੋਈ ਵੀ ਇਹੋ ਜੀ ਗੱਲਬਾਤ ਨਹੀਂ ਹੋਈ ਇਹਨਾਂ ਨੂੰ ਚੁੱਕ ਕੇ ਸਾਈਡ ਤੇ ਕੀਤਾ ਗਿਆ ਹੈਗਾ ਇਸ ਤੋਂ ਇਲਾਵਾ ਮੈਂ ਐਡ ਕਰਨਾ ਚਾਹੂੰਗਾ ਇੱਕ ਜਿਹੜੀ ਤਸਵੀਰ ਉਹਦੇ ਕਰਕੇ ਖਾਸ ਕਰਕੇ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦਿੰਨਾ ਹੈਗਾ ਇਹ ਮੇਰੇ ਕੋਲ ਵੀਡੀਓ ਹੈਗਾ ਇੱਕ ਤਸਵੀਰ ਹੋਈ ਆ ਸੋਸ਼ਲ ਮੀਡੀਆ ਤੇ ਕਾਫੀ ਹੈ ਜਿਹਦੇ ਵਿੱਚ ਸਾਡਾ ਇੱਕ ਮੁਲਾਜ਼ਮ ਜਿਹੜਾ ਹੈਗਾ ਉਹ ਗੋਡੇ ਰੱਖ ਕੇ ਬੈਠਾ ਆ ਇੱਕ ਪ੍ਰਦਰਸ਼ਨਕਾਰੀ ਦੇ ਉੱਤੇ ਜੇ ਤੁਸੀਂ ਦੇਖੋ ਇਹਨੂੰ ਖਿਆਲ ਦੇ ਨਾਲ ਮੈਂ ਤੁਹਾਨੂੰ ਸ਼ੇਅਰ ਵੀ ਕਰ ਦਿੰਦਾ ਤੁਸੀਂ ਫਰੇਮ ਬਾਈ ਫਰੇਮ ਦੇਖ ਲਓ ਇਹਨੂੰ ਬਿਲਕੁਲ ਫਰੇਮ ਬਾਈ ਫਰੇਮ ਦੇਖ ਲਓਗੇ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਤੇ ਤੁਹਾਨੂੰ ਤੁਸੀਂ ਮੀਡੀਆ ਵਾਲੇ ਨਹੀਂ ਕੋਈ ਵੀ ਜਿਹੜਾ ਬੰਦਾ ਹੈਗਾ ਉਹ ਇਹਨੂੰ ਦੇਖ ਕੇ ਪਲੀ ਭਾਂਤ ਅੰਦਾਜ਼ਾ ਲਗਾ ਸਕਦਾ ਕਿ ਇਨਫੈਕਟ ਹੋਇਆ ਕੀ ਸੀਗਾ ਇਹ ਕੋਈ ਵੀ ਆਮ ਬੰਦਾ ਵੀ ਇਹਨੂੰ ਦੇਖ ਕਰ ਸਕਦਾ ਹੈਗਾ ਬੇਸਿਕਲੀ ਕੀ ਹੋਇਆ ਸੀਗਾ ਕਿ ਜਿਹੜੀ ਆ ਫੋਟੋ ਵਾਇਰਲ ਕੀਤੀ ਗਈ ਹੈਗੀ ਆ ਸੋਸ਼ਲ ਮੀਡੀਆ ਤੇ ਕਾਫੀ ਚੱਲਦੀ ਪਈ ਆ ਤੇ ਕਿ ਬੜਾ ਪੁਲਿਸ ਦਾ ਬੜਾ ਬਰੂਟਲ ਐਕਸ਼ਨ ਹੈ ਦੈਸ ਥੈਟ ਇਹਦੇ ਵਿੱਚ ਉਹ ਬੰਦਾ ਪਹਿਲਾਂ ਹੀ ਲੰਮਾ ਪਿਆ ਆ ਜਦੋਂ ਸਾਡੀ ਇੱਕ ਟੀਮ ਏਆਰਪੀ ਦੇ ਬੰਦੇ ਉਹਨੂੰ ਚੁੱਕ ਕੇ ਪਿੱਛੋ ਲੈ ਕੇ ਜਾ ਰਹੇ ਆ ਔਰ ਇਹ ਸਾਡਾ ਮੁਲਾਜ਼ਮ ਇਨਫੈਕਟ ਤੇ ਸੱਟ ਵੀ ਲੱਗੀ ਆ ਜਿਹੜਾ ਮੁੰਡਾ ਬੈਠਾ ਤੁਸੀਂ ਸਾਰੀ ਵੀਡੀਓ ਦੇਖੋਗੇ ਦੇਖੋਗੇ ਉਹਦੇ ਜਿਹੜਾ ਹੈਗੇ ਆ ਦੋਨੋਂ ਹੱਥ ਜ਼ਮੀਨ ਤੇ ਸੜਕ ਤੇ ਵੱਜੇ ਜ਼ੋਰ ਦੀ ਤੇ ਉਹ ਜਦੋਂ ਇਹਨੂੰ ਲੈ ਕੇ ਆ ਰਹੀ ਇਸ ਕਫਲ ਦੇ ਵਿੱਚ ਜਿਹੜੀ ਧੱਕਾ ਮੁੱਕੀ ਹੋ ਰਹੀ ਸੀ ਇਹਨਾਂ ਨੂੰ ਚੱਕ ਕੇ ਆਪਾਂ ਸਾਈਡ ਤੇ ਕਰ ਰਹੇ ਸੀ ਔਰ ਜਬਰੇ ਕਰ ਰਹੇ ਸੀਗੇ ਕਿਉਂਕਿ ਸੜਕ ਦੇ ਵਿੱਚ ਲੇਟੇ ਹੋਏ ਸੀਗੇ ਤੇ ਉੱਥੇ ਜਦੋਂ ਉਹਨੂੰ ਪਿੱਛੋਂ ਧੱਕਾ ਵੱਜਿਆ ਤਾਂ ਉਹ ਮੁੰਡਾ ਨੇਚੁਰਲੀ ਇਹਨੂੰ ਫੜ ਕੇ ਪ੍ਰਦਰਸ਼ਨਕਾਰੀ ਨੂੰ ਕਿਸੇ ਨੇ ਢਾਇਆ ਨਹੀਂ ਹੈਗਾ ਇਹ ਪਹਿਲਾਂ ਹੀ ਲੰਮਾ ਪਿਆ ਤੁਸੀਂ ਵੀਡੀਓ ਦੇਖ ਲਓ ਮੈਂ ਤੁਹਾਨੂੰ ਹੁਣੀ ਸ਼ੇਅਰ ਕਰ ਦਿੰਦਾ ਇਹ ਪਹਿਲਾਂ ਹੀ ਥੱਲੇ ਲੰਮਾ ਪਿਆ ਉਹ ਠੀਕ ਹੈ ਜਦੋਂ ਉਹਨੂੰ ਧੱਕਾ ਲੱਗਾ ਪਿੱਛੋਂ ਉਹ ਡ ਤੇ ਬਟੋਪੀਓ ਸੋ ਅੱਗੇ ਲੰਮਾ ਪਿਆ ਤੇ ਉਹਦੇ ਉੱਤੇ ਉਹ ਹੈਗਾ ਗਿਰਿਆ ਤੇ ਉਸ ਤੋਂ ਬਾਅਦ ਜਿਹੜੇ ਉਹ ਸਿਰਫ ਇੰਨੀ ਕੋ ਫੋਟੋ ਜਿਹੜੀ ਚੱਕ ਕੇ ਉਹ ਕੀਤੀ ਗਈ ਹੈਗੀ ਆ ਆਦਰਵਾਇਜ਼ ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਕੋਈ ਉਹਦੇ ਨਾਲ ਕੁੱਟ ਮਾਰਨੀ ਹੋਈ ਨੂੰ ਢਾਇਆ ਨਹੀਂ ਗਿਆ ਜਿੱਦਾ ਕੀ ਫੋਟੋ ਜੀ ਨਜ਼ਰ ਆ ਰਿਹਾ ਹੈਗਾ ਬੜੇ ਸਾਰੇ ਧਰਨੇ ਪ੍ਰਦਰਸ਼ਨ ਪਹਿਲਾਂ ਵੀ ਹੁੰਦੇ ਰਹੇ ਸੜਕਾਂ ਵੀ ਰਕੀਆਂ ਗਈਆਂ ਕਦੇ ਪੁਲਿਸ ਵੱਲੋਂ ਪੰਲ ਪ੍ਰਦਰਸ਼ਨ ਤੇ ਪੰਲ ਦਾ ਤਲੋ ਨਹੀਂ ਦਿੱਤਾ ਗਿਆ ਇਸ ਵਾਰ ਐਸੀ ਕੀ ਨੋਕਤ ਆ ਗਈ ਕਿ ਪੰਲ ਜਿਹੜਾ ਹੈ ਉਹਦਾ ਪ੍ਰਯੋਗ ਕਰਨਾ ਪਿਆ ਦੇਖੋ ਇਦੇ ਵਿੱਚ ਇਹ ਹੈ ਕਿ ਬਲਤੇ ਮੈਂ ਕਿੰਨਾ ਜੀ ਕਿ ਬਲ ਪ੍ਰਯੋਗ ਹੁੰਦਾ ਲਾਠੀ ਚਾਰਜ ਕਰਨਾ ਕੁੱਟਣਾ ਮਾਰਨਾ ਪਾਣੀ ਦੀਆਂ ਬਿਛੋਰਾ ਮਾਰਨੀਆਂ ਜਾਂ ਕੁਝ ਅਥਰੂ ਗੈਸ ਛਿੜਨਾ ਥੈਟ ਇਜ਼ ਬਲ ਪ੍ਰਯੋਗ ਇਹਦੇ ਵਿੱਚ ਤੇ ਅਸੀਂ ਆਪਣੀ ਏਆਰਪੀ ਨੂੰ ਡਾਂਗਾ ਵੀ ਹੋਣ ਦੀਆਂ ਸਾਈਡ ਤੇ ਰਖਾਤੀਆਂ ਉਹ ਤੁਸੀਂ ਦੇਖੋ ਵੀਡੀਓ ਅਸੀਂ ਚੁੱਕ-ਚੁੱਕ ਕੇ ਉਹਨਾਂ ਨੂੰ ਸਾਈਡ ਤੇ ਕਰਦੇ ਪਏ ਤੇ ਇੰਨਾ ਕਿ ਤੇ ਮੈਨੂੰ ਲੱਗਦਾ ਨਹੀਂ ਜੀ ਕਿ ਉਹ ਬਰੂਟਲ ਹੈ ਕੋਈ ਗਲਤ ਕੀਤਾ ਹੈਗਾ ਤੇ ਬਾਕੀ ਕਾਨੂੰਨ ਤੇ ਕੋਈ ਵੀ ਜਿਹੜਾ ਬੰਦਾ ਆਪਣੇ ਲਾਏਗਾ ਆਪਣੇ ਹੱਥ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਕਿਹੜਾ ਇੱਕ ਸਿੱਖ ਨੌਜਵਾਨ ਸੀ ਦਸਤਾਰ ਸਜਾਈ ਉਸ ਨੂੰ ਥੱਪੜ ਜਿਹੜੇ ਮਾਰੇ ਗਏ ਸ਼ਹਿਰ ਆਂ ਇਹ ਰੋਜ਼ਗਾਰ ਆ ਅੱਗੇ ਉਹ ਸਰਕਾਰ ਦੇ ਨਾਲ ਇਸ ਕਰਕੇ ਲੜਾਈ ਚੱਲਦੀ ਕਿ ਮੌਕਰੀ ਦਿੱਤੀ ਜਾਵੇ ਉਹ ਥੱਪੜ ਪਏ ਉਹ ਵੀਡੀਓ ਜਿਹੜੇ ਪੂਰੇ ਮੀਡੀਆ ਦੇ ਉੱਪਰ ਗਿਣੀ ਤੁਹਾਨੂੰ ਲੱਗਦਾ ਕਿ ਠੀਕ ਐਕਸ਼ਨ ਹੋਇਆ ਪਰ ਨਹੀਂ ਉਹ ਤੁਸੀਂ ਮੈਨੂੰ ਸ਼ੇਅਰ ਕਰਦੇ ਹੋ ਮੈਨੂੰ ਦਿਖਾ ਦਿਓ ਕਿਹੜਾ ਵੀਡੀਓ ਹੈਗਾ ਮੈਂ ਹੁਣੀ ਦੇਖ ਕੇ ਤੁਹਾਨੂੰ ਦੱਸ ਸਕਦਾ ਨਹੀਂ ਮੈਂ ਉਹਦੇ ਬਾਰੇ ਅਵੇਅਰ ਨਹੀਂ ਹੈਗਾ ਜੀ ਤੁਸੀਂ ਕੋਈ ਇਨਵੈਸਟੀਗੇਸ਼ਨ ਹੈ ਤੇ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਦਾ ਵੀ ਜਿੱਥੇ ਵਿਰੋਧੀ ਤਰ੍ਹਾਂ ਆਗੂ ਜੈਸਪਾਲ ਖਹਿਰਾ ਦੀ ਗੱਲ ਕੀਤੀ ਜਾਵੇ ਤੁਸੀਂ ਪ੍ਰਗਟ ਸਿੰਘ ਦਾ ਨਾਮ ਲ ਨਹੀਂ ਮੈਂ ਨਹੀਂ ਨਾਮ ਲਿਆ ਤੁਸੀਂ ਇਹ ਕਹਿ ਰਹੇ ਹੋ ਨਾ ਵੀ ਕਿਸੇ ਆਪ ਨੂੰ ਮੈਂ ਤੁਹਾਨੂੰ ਦੱਸ ਰਿਹਾ ਕਿ ਪ੍ਰਗਟ ਸਿੰਘ ਦੀ ਪੋਸਟ ਅਜ ਸਪੋਰਟ ਨਹੀਂ ਹੋ ਕੇ ਸੋਸ਼ਲ ਮੀਡੀਆ ਤੇ ਚਲਦੀ ਹੈ ਭਈਆ ਮੈਂ ਤੁਹਾਨੂੰ ਦੱਸਦਾ ਹਾਂ ਹਾਂ ਜੀ ਜਿਹੜੇ ਵਿਕਟਮ ਨੇ ਜਿਹੜੇ ਟੀਚਰਸ ਬੈਠੇ ਨੇ ਉਹ ਵੀ ਇਹ ਕਹਿ ਰਹੇ ਕਿ ਸਾਡੇ ਨਾਲ ਉਸਨੇ ਧੱਕਾ ਕੀਤਾ ਡੀ ਈ ਐਸ ਪੀ ਉਹ ਫਰੀ ਨੰਬਰ ਤੋਂ ਮਗਰਦਾ ਕਿ ਇਹਦੇ ਤੁਸੀਂ ਇਨਵੈਸਟੀਗੇਸ਼ਨ ਕੋਈ ਰਾਉਂਕ ਕੀ ਕਿਤੇ ਗੱਲਬਾਤ ਜੀ ਹੋਣੀ ਉਹਨਾਂ ਦਾ ਪੱਖ ਵੀ ਸੋਣਾ ਉਹਨਾਂ ਦਾ ਪੱਖ ਤੇਜੀ ਮੈਂ ਤੁਹਾਨੂੰ ਦੱਸਦਾ ਹੈਗਾ ਕਿ ਉਹ ਇੱਕ ਆਪ ਲਿਖ ਕੇ ਦੇ ਕੇ ਗਏ ਆ ਆ ਇਕਰਾਰਨਾਮਾ ਤੁਹਾਡੇ ਸਾਹਮਣੇ ਆ ਇਹਦੇ ਚੋਂ ਮਾਫੀ ਮੰਗ ਕੇ ਗਏ ਆ ਕਿ ਅਸੀਂ ਗਲਤੀ ਕੀਤੀ ਹੈਗੀ ਆ ਤੇ ਅਸੀਂ ਅੱਗੇ ਤੋਂ ਇਦਾਂ ਦੀ ਕੋਈ ਗਲਤੀ ਨਹੀਂ ਕਰਾਂਗੇ ਨਹੀਂ ਤੇ ਉਹਨਾਂ ਦੇ ਉੱਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਅਸੀਂ ਕੇਸ ਰਜਿਸਟਰ ਕਰਨਾ ਸੀਗਾ ਕਿਉਂਕਿ ਉਹ ਬੱਚੇ ਹੈਗੇ ਆ ਉਹਨਾਂ ਦਾ ਕੈਰੀਅਰ ਦਾ ਸਵਾਲ ਹੈਗਾ ਵਾਰਨਿੰਗ ਦੇ ਕੇ ਉਹਨੂੰ ਭੇਜਿਆ ਗਿਆ ਜੇ ਕੋਈ ਇਹੋ ਜੀ ਐਪਲੀਕੇਸ਼ਨ ਮੂਵ ਕਰਦੇ ਆ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਤੁਸੀਂ ਡੈਫੀਨਿਟਲੀ ਉਹ ਚ ਇਨਵੈਸਟਿਗੇਟ ਕਰਾਂਗੇ ਤੁਹਾਡੇ ਕੋਲੇ ਕਰਾਹਨਾਮਾ ਉਹਦੇ ਦੇਲੇ ਦੂਜੇ ਪਾਸੇ ਉਹ ਫੋਟੋਆਂ ਜਿਹੜੀਆਂ ਵੀਡੀਓ ਹੋ ਗਈ ਸ਼ੇਅਰ ਕਰ ਲੈਣਾ ਵੀਡੀਓ ਨੂੰ ਵੀ ਇਹ ਹੀ ਕਹਿ ਰਹੇ ਕਿ ਸਾਡੀਆਂ ਖਬਰਾਂ ਚਲਾਓ ਕਨਟਰਡਿਕਟਰੀ ਹੈ ਨਾ ਜੀ ਨਹੀਂ ਫਿਰ ਮੇਰੇ ਕੋਲ ਆ ਕੇ ਕੋਈ ਐਪਲੀਕੇਸ਼ਨ ਦੇ ਸਕਦੇ ਜੀ ਸਾਡੇ ਕੋਲ ਦੇ ਸਕਦੇ ਐਪਲੀਕੇਸ਼ਨ ਦੇਖੋ ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦਾ ਹੈਗਾ ਕਿ ਜਦੋਂ ਕੋਈ ਵੀ ਕਾਨੂੰਨ ਆਪਣੇ ਹੱਥ 'ਚ ਲੈਂਦਾ ਹੈਗਾ ਕੋਈ ਵੀ ਸੜਕ ਜਾਮ ਕਰਦਾ ਕਿਸੇ ਨੂੰ ਅਸੀਂ ਅਲਾਉ ਨਹੀਂ ਕਰਾਂਗੇ ਕਿ ਇੱਕ ਇੰਟਰਸਟੇਟ ਹਾਈਵੇ ਨੂੰ ਤੁਸੀਂ ਬੰਦ ਕਰ ਦਿਓ ਇੱਕ ਤੁਹਾਡੇ ਪੁਲਿਸ ਅਧਿਕਾਰੀ ਦੀ ਜਿਹੜੀ মিডিਆ ਦੇ ਨਾਲ ਗੱਲਬਾਤ ਹੋ ਰਹੀ ਉਹਦੇ ਵਿੱਚ ਉਹ ਕਹਿ ਰਹੇ ਕਿ ਸਾਨੂੰ ਪ੍ਰੇਰੋਕ ਕੀਤਾ ਇਨਸਟੀਗੇਟ ਕੀਤਾ ਕਿ ਲਾਂਡ ਆਰਡਰ ਦੀ ਸਥਿਤੀ ਜਿਹੜੀ ਸੀਗੀ ਉਹਨੂੰ ਮੇਨਟੇਨ ਕਰਨ ਲਈ ਸਾਨੂੰ ਇਹ ਕਰਨਾ ਪਿਆ ਜਾ ਉਹਨਾਂ ਕੋਲ ਕੋਈ ਲਾਠੀਆਂ ਸੀ ਉਹਨਾਂ ਕੋਲ ਕੋਈ ਹਥਿਆਰ ਸੀ ਕਿਸ ਤਰ੍ਹਾਂ ਲਾ ਆਰਡਰ ਜੀ ਦਾ ਖਰਾਬ ਇਨ ਇਟਸੈਲਫ ਜੀ ਸੜਕ ਦੇ ਉੱਤੇ ਤੁਸੀਂ ਲੰਮੇ ਬੈਜੋ ਤਾਂ ਉਹ ਕੰਮ ਖਰਾਬ ਹੀ ਗਿਆ ਨਾ ਜੀ ਤੁਸੀਂ ਰਸਤਾ ਰੋਕ ਦੋਗੇ ਕਿਸੇ ਦਾ ਤੁਸੀਂ ਕੋਈ ਪਬਲਿਕ ਦਾ ਰਸਤਾ ਰੋਕ ਦੋਗੇ ਜੀ ਉਹ ਤਾਂ ਫਿਰ ਉਹਦੇ ਕੋਈ ਲਾਠੀ ਡੰਡੇ ਦੀ ਲੋੜ ਹੀ ਨਹੀਂ ਸੀ ਹਾਈਵੇ ਤੁਸੀਂ ਸੁਪਰੀਮ ਕੋਰਟ ਦੀਆਂ ਰੂਲਿੰਗਸ ਹੈਗੀਆਂ ਜੀ ਹਰ ਪਾਸੇ ਹੈਗੀਆਂ ਜੀ ਤੁਸੀਂ ਹਾਈਵੇ ਤੇ ਰੋਕ ਹੀ ਨਹੀਂ ਸਕਦੇ ਜੀ ਉਹਦੇ ਲਈ ਤੁਹਾਨੂੰ ਕੋਈ ਲਾਠੀ ਡੰਡੇ ਦੀ ਲੋੜ ਨਹੀਂ ਤੁਸੀਂ ਜਾ ਕੇ ਸੜਕ ਤੇ ਬੈਠ ਕੇ ਧਰਨਾ ਲਾ ਦਿਓ ਮੋਰਚਾ ਲਾ ਦਿਓ ਦੈਟ ਇਜ਼ ਉਹ ਲਾਅ ਦੇ ਅਗੇਂਸਟ ਹੈ ਜੀ ਉਹ ਜਿਹੜੇ ਲੋਕ ਸੋ ਜਾਣਾ ਪਸੇ ਚਾਹੁੰਦਾ ਉਹ ਗੁੰਮਰਾਹ ਕਰਨ ਦਾ ਚਲੋ ਜੀ ਉਹਦਾ ਹੈਗਾ ਜੀ ਜਿਹੜੀ ਆ ਫੋਟੋ ਆ ਉਹ ਤਾਂ ਬਿਲਕੁਲ ਗੁੰਮਰਾਹ ਕਰਨ ਵਾਲੀ ਆ ਮੈਂ ਤੁਹਾਨੂੰ ਦੱਸ ਰਿਹਾ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦਾ ਤੁਹਾਨੂੰ ਦਿਖਾਈ ਵੀ ਹੈਗੀ ਆ ਬਸ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦਾ ਤੇ ਬਾਕੀ ਜਿਹੜੀ ਗੱਲ ਰਹੀ ਕਿ ਤੁਸੀਂ ਕੋਈ ਹੋਰ ਹੈਗੀ ਆ ਕਿਸੇ ਦੀ ਕੋਈ ਗ੍ਰਿਵੈਂਸ ਹੈਗੀ ਸਾਨੂੰ ਦੱਸ ਸਕਦਾ ਪਰ ਅਸੀਂ ਰੋਡ ਨਹੀਂ ਅਲਾਉ ਕਰਾਂਗੇ ਕਿਸੇ ਨੂੰ ਕਿ ਰੋਡ ਜਮ ਕਰੋ ਅੱਗੇ ਤੋਂ ਜਿਹੜਾ ਰੋਡ ਜਮ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਕੋਈ ਵੀ ਹੈਗਾ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦਾ ਜੀ ਤੁਸੀਂ ਦੇਖੋ ਕਿੰਨੀ ਐਂਬੂਲੈਂਸਾਂ ਰੰਗਦੀਆਂ ਹੈਗੀਆਂ ਇੰਨੀ ਗਰਮੀ ਦਾ ਸੀਜ਼ਨ ਹੈਗਾ ਬੱਚਿਆਂ ਨੇ ਸਕੂਲੋਂ ਆਣਾ ਆ ਕੋਈ ਟੀਚਰ ਜਾ ਰਿਹਾ ਕਿਸੇ ਨੂੰ ਕੋ ਆਪਣਾ ਕੰਮ ਹੈ ਕੋਈ ਬਿਮਾਰ ਆ ਥੈਟ ਨੈਵਰ ਮੀਨਸ ਕਿ ਤੁਸੀਂ ਸਟੱਕ ਤੇ ਬੈਠ ਚੂਗੇ ਜੀ ਮੈਂ ਉਹਦੇ 'ਚ ਨਹੀਂ ਜਾਂਦਾ ਜੀ ਉਹ ਕਹਿੰਦੇ ਕਿ ਪੁਲਿਸ ਜਿਹੜੀਆਂ ਉਹ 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 ਸਿੱਖਿਆ ਮੰਤਰੀ ਦੇ ਜਿਹੜਾ ਇਸ਼ਾਰੇ ਦੇ ਉੱਤੇ ਸਾਰੀ ਕਾਰਵਾਈ ਮੈਂ ਮੈਂ ਉੱਤੇ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਮੈਂ ਸਿਰਫ ਲਾਡ ਡਾਕਟਰ ਜਿਹੜਾ ਵੀ ਖਰਾਬ ਕਰੂਗਾ ਜੀ ਉਹਦੇ ਉੱਤੇ ਅਸੀਂ ਕਾਰਵਾਈ ਕਰਾਂਗੇ ਜੀ ਠੀਕ ਹੈ